ਤੁਹਾਡਾ ਸਾਰਿਆਂ ਦਾ ITI Electrician Sangrur channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਤੇ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤਾ ਗਿਆ ਬੈਲ ਆਈਕਨ ਪ੍ਰੈਸ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਸੋ ਅੱਜ ਦੀ ਬਹੁਤ ਵੱਡੀ ਅਪਡੇਟ ਹੈਗੀ ਤੁਹਾਡੇ ਵਾਸਤੇ, ਸੋ ਆਪਾਂ ਉਹ ਲੈ ਕੇ ਆਏ ਹੈਗੇ ਜੋ ਕਿ ਆਪਣੇ ਪੰਜਾਬ ਪੁਲਿਸ ਦੇ ਕਾਂਸਟੇਬਲ ਭਰਤੀ ਦੇ ਨਾਲ ਰਿਲੇਟਡ ਹੈਗੀ। ਸੋ ਸਾਰੇ ਸਾਥੀਆਂ ਦੇ ਲਈ ਬਹੁਤ ਖੁਸ਼ਖਬਰੀ ਦੀ ਗੱਲ ਹੈਗੀ। ਸੋ ਆਪਾਂ ਰੀਡ ਕਰਦੇ ਹਾਂ ਆਪਣੇ ਇਕੱਲੀ ਇਕੱਲੀ ਗੱਲ, ਕੀ ਇਹਦੇ ਵਿੱਚ ਅਪਡੇਟ ਆਈ ਅੱਜ ਦੀ ਨਵੀਂ। ਸੋ ਜਿਵੇਂ ਤੁਹਾਨੂੰ ਸਾਥੀਓ ਪਤਾ ਹੀ ਹੈ ਕਿ ਜਿਹੜੇ ਸਮੂਹ ਉਮੀਦਵਾਰ 1746 ਪੋਸਟ ਪੰਜਾਬ ਪੁਲਿਸ ਕਾਂਸਟੇਬਲ ਭਰਤੀ 2023 ਦੇ ਵਿੱਚ ਨਿਕਲੀ ਸੀਗੀ, ਹੈ ਨਾ, ਉਸ ਦੀ ਭਰਤੀ ਉਹ ਚੱਲ ਰਹੀ ਹੈਗੀ। ਸੋ ਉਸ ਦੇ ਅਕੋਰਡਿੰਗ ਇਹ ਆਪਣੇ ਕੋਲ ਇੱਕ ਪਿਛਲਾ ਲੈਟਰ ਹੈਗਾ, ਜੋ ਕਿ ਕਹਿੰਦਾ ਆਪ 1746 ਪੰਜਾਬ ਪੁਲਿਸ ਕਾਂਸਟੇਬਲ ਭਰਤੀ 2023 ਦੇ ਉਮੀਦਵਾਰਾਂ ਵੱਲੋਂ ਜੋ ਨਿਯੁਕਤੀ ਪੱਤਰ ਦੇਣ ਦੀ ਸੰਬੰਧੀ ਧਰਨਾ ਦਿੱਤਾ ਜਾ ਰਿਹਾ ਹੈ, ਇਸ ਸੰਬੰਧੀ ਆਪ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ ਕਿ 29/10/24 ਨੂੰ ਲੱਡਾ ਕੋਠੀ ਵਿਖੇ ਇਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਸੀਗੇ, ਆਪਣੇ ਸੀਐਮ ਸਾਹਿਬ ਵੱਲੋਂ ਦਿੱਤੇ ਜਾਣੇ ਸੀਗੇ, ਸਮਾਗਮ ਰੱਖਿਆ ਸੀਗਾ, ਪਰ ਉਹ ਕੁਝ ਕਾਰਨਾਂ ਕਰਕੇ ਡਿਲੇ ਹੋ ਗਿਆ ਸੀਗਾ, ਮੁਲਤਵੀ ਹੋ ਗਿਆ ਸੀਗਾ, ਜਿਸ ਦੇ ਰੋਸ ਵਜੋਂ ਉਹਨਾਂ ਨੇ ਫੇਰ ਦੁਬਾਰਾ 7/11 ਨੂੰ ਜਿਹੜਾ ਲਗਾਤਾਰ ਧਰਨਾ ਚੱਲਿਆ ਸੀਗਾ। ਪਰੰਤੂ ਹੁਣ ਆਪ ਦੀ ਮੰਗ ਸੰਬੰਧੀ ਦਫ਼ਤਰ ਮਾਣਯੋਗ ਮੁੱਖ ਮੰਤਰੀ ਪੰਜਾਬ ਚੰਡੀਗੜ੍ਹ ਸੰਪਰਕ ਕੀਤਾ ਗਿਆ, ਜਿੱਥੇ ਸਮਰੱਥ ਅਧਿਕਾਰੀਆਂ ਵੱਲੋਂ ਆਪ ਨੂੰ 24/11 ਤੋਂ 30/11 ਦੇ ਵਿਚਕਾਰ ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣ ਦਾ ਵਿਸ਼ਵਾਸ ਦਿਵਾਇਆ ਸੀਗਾ। ਇੱਕ ਲੈਟਰ ਆਇਆ ਸੀਗਾ ਤੁਹਾਡੇ ਕੋਲੇ, ਸਾਰਿਆਂ ਕੋਲੇ, ਹੈ ਨਾ, ਤੁਸੀਂ ਦੇਖਿਆ ਹੀ ਹੋਊਗਾ ਕਿ ਉਹਦੇ ਵਿੱਚ ਤੁਹਾਨੂੰ 24/11 ਤੋਂ ਲੈ ਕੇ 30/11 ਤੱਕ ਨਿਯੁਕਤੀ ਪੱਤਰ ਦਿੱਤੇ ਜਾਣੇ ਸੀਗੇ। ਬਟ ਹੁਣ ਇਸ ਤੋਂ ਵੀ ਇੱਕ ਬਹੁਤ ਵਧੀਆ ਉੱਪਰ ਇੱਕ ਨੋਟਿਸ ਹੋਰ ਆਇਆ ਆਪਣੇ ਵਾਸਤੇ, ਠੀਕ ਹੈ, ਇੱਕ ਖੁਸ਼ੀ ਦੀ ਗੱਲ ਹੈਗੀ। ਉਸ ਆਪਾਂ ਨੋਟਿਸ ਵੱਲ ਚੱਲਦੇ ਹਾਂ ਹੁਣ, ਉਹ ਦਿਖਾਉਂਦੇ ਹਾਂ ਦੋਸਤੋ ਨੂੰ, ਦੂਸਰਾ ਨੋਟਿਸ ਆਪਾਂ ਦਿਖਾਉਂਦੇ ਹੈਗੇ। ਸੋ ਇਹ ਸੀਗਾ ਤੁਹਾਡਾ ਦੂਸਰਾ ਨੋਟਿਸ, ਠੀਕ ਹੈ ਨਾ। ਥੋੜ੍ਹਾ ਜਿਹਾ ਕਲੀਅਰ ਨਹੀਂ ਹੈਗਾ, ਠੀਕ ਹੈ ਨਾ, ਮੈਂ ਤੁਹਾਨੂੰ ਇਸ ਤਰ੍ਹਾਂ ਹੀ ਦੱਸ ਦਿੰਦਾ, ਠੀਕ ਹੈ ਨਾ। ਵੱਲੋਂ ਸਮੂਹ ਕਮਿਸ਼ਨਰ ਪੰਜਾਬ ਪੁਲਿਸ, ਠੀਕ ਹੈ, ਐਸਐਸਪੀ ਪੰਜਾਬ, ਬਰਨਾਲਾ, ਹੁਸ਼ਿਆਰਪੁਰ, ਬਟਾਲਾ ਅਤੇ ਸ੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਛੱਡ ਕੇ, ਠੀਕ ਹੈ, AGI GRP ਪੰਜਾਬ ਪੁਲਿਸ। ਓਕੇ ਜੀ, ਹੁਣ ਇਸ ਦੇ ਵਿੱਚ ਕੀ ਦਿੱਤਾ ਹੈਗਾ ਤੁਹਾਨੂੰ ਇੱਕ ਇਸ ਦੇ ਵਿੱਚ ਬਹੁਤ ਵਧੀਆ ਖੁਸ਼ਖਬਰੀ ਵਾਲੀ ਤੁਹਾਡੇ ਲਈ ਗੱਲ ਹੈ, ਠੀਕ ਹੈ, ਕਿ ਮਿਤੀ 16/11/24 ਨੂੰ ਰਾਜ ਪੱਧਰੀ ਸਮਾਰੋਹ ਦੌਰਾਨ ਸਾਲ 2023 ਦੌਰਾਨ ਭਰਤੀ ਕੀਤੇ ਗਏ ਜ਼ਿਲ੍ਹਾ ਕੇਡਰ ਸਿਪਾਹੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰਨ ਦੀ ਤਜਵੀਜ਼ ਹੈ। ਇਸ ਸੰਬੰਧੀ ਹੇਠ ਲਿਖੇ ਅਨੁਸਾਰ ਕਹਿੰਦਾ ਸੂਚਨਾ ਅੱਜ ਹੀ ਇਸ ਸ਼ਾਖਾ ਨੂੰ ਈਮੇਲ ਰਾਹੀਂ, ਠੀਕ ਹੈ, ਜਿਹੜੀ ਉਹਨਾਂ ਨੇ ਈਮੇਲ ਲਾਗੂ ਕੀਤੀ ਗਈ, ਈਮੇਲ ਦੇ ਰਾਹੀਂ ਉੱਥੇ ਤੁਹਾਨੂੰ ਉਹਨਾਂ ਨੇ ਕਿਹਾ ਹੈਗਾ ਵੀ ਅੱਜ ਹੀ ਈਮੇਲ ਰਾਹੀਂ ਇਹਨਾਂ ਨੂੰ ਜਾਣੂ ਕਰਵਾਇਆ ਵੀ ਤੁਹਾਨੂੰ 16 ਤਰੀਕ ਨੂੰ ਭਾਈ ਤੁਹਾਡੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਦਿੱਤੇ ਜਾਣਗੇ, ਠੀਕ ਹੈ ਨਾ। ਬਹੁਤ ਵਧੀਆ ਗੱਲ ਹੈ। ਦੇਖੋ, ਪਹਿਲਾਂ 24 ਤੋਂ 30 ਤੱਕ ਤੁਹਾਡੀ ਡੇਟ ਸੀ, ਹੈ ਨਾ। ਡੇਟ ਅੱਗੇ ਤਾਂ ਹੁੰਦੀ ਦੇਖਿਆ ਆਪਣੇ, ਪਹਿਲੀ ਵਾਰ ਹੈ ਨਾ ਇਹ ਹੋਇਆ ਕਿ ਪਹਿਲਾਂ ਡੇਟ ਹੋਈ ਹੈਗੀ, ਠੀਕ ਹੈ, 24 ਤੋਂ ਪਹਿਲਾਂ ਹੋਈ ਹੈ। ਚਲੋ ਵਧੀਆ ਗੱਲ ਹੈਗੀ, ਠੀਕ ਹੈ ਨਾ। ਉਹਨਾਂ ਨੇ 5 ਵਜੇ ਤੱਕ ਅੱਜ ਸ਼ਾਇਦ ਭੇਜ ਦਿੱਤੇ ਹੋਣਗੇ ਤੁਹਾਨੂੰ ਮੇਲ, ਹੈ ਨਾ, ਉਹ ਮੇਲ ਤੋਂ ਮੇਲਾਂ ਆ ਗਈਆਂ ਹੋਣਗੀਆਂ। ਓਕੇ, ਉਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਇੱਕ ਹੋਰ ਇਹਦਾ, ਠੀਕ ਹੈ, ਕਿਉਂਕਿ ਕਈਆਂ ਦੇ ਮਨ ਦੇ ਵਿੱਚ ਇਹ ਡਾਊਟ ਹੋਊਗਾ ਕਿ ਪਤਾ ਨਹੀਂ ਫੇਕ ਨਿਊਜ਼ ਹੈ ਜਾਂ, ਹੈ ਨਾ, ਉਹ ਵੀ ਆਪਾਂ ਦੱਸਦੇ ਹਾਂ ਵੀ ਫੇਕ ਹੈ ਕਿ ਓਰੀਜਨਲ ਹੈਗੀ, ਠੀਕ ਹੈ ਨਾ। ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਇੱਕ ਲੈਟਰ ਹੋਰ ਆਪਣੇ ਕੋਲ ਹੈਗਾ, ਆਪਾਂ ਉਹਦੇ ਬਾਰੇ ਡਿਸਕਸ ਕਰਦੇ ਹਾਂ, ਉਹਦੇ ਵਿੱਚ ਕੀ ਜਾਣਕਾਰੀ ਹੈ। ਸੋ ਇੱਕ ਤੁਹਾਡੇ ਕੋਲੇ ਹੋਰ ਲੈਟਰ ਨਿਕਲ ਕੇ ਆਇਆ ਆਪਣੇ ਕੋਲੇ ਕਿ ਜਿਹੜਾ 16 ਨਵੰਬਰ 2024 ਨੂੰ ਹੈ ਨਾ, ਜਿਵੇਂ 16 ਨਵੰਬਰ 2024 ਨੂੰ ਤੁਹਾਨੂੰ ਲੈਟਰ ਮਿਲਣਾ, ਠੀਕ ਹੈ। Appointment letter to newly recruited constable in Punjab Police, ਠੀਕ ਹੈ। ਨੋ, ਠੀਕ ਹੈ, ਇੱਧਰ ਪਾਸੇ ਕੀ ਲਿਖਿਆ ਹੈਗਾ? ਪੰਜਾਬ ਪੁਲਿਸ। ਇਹ ਕੀ ਹੈਗਾ? ਇਹ ਇਹਨਾਂ ਨੇ ਇੱਕ ਨਾ ਜਗ੍ਹਾ ਫਿਕਸ ਕੀਤੀ ਹੈਗੀ, ਠੀਕ ਹੈ, ਜਿੱਥੇ ਤੁਹਾਡੀ appointment letter to newly recruited constable in Punjab Police ਦੇ ਵਿੱਚ। ਕਹਿਣ ਦਾ ਮਤਲਬ ਉਹਨਾਂ ਨੇ ਇੱਕ, ਠੀਕ ਹੈ, ਪਹਿਲਾਂ ਤੋਂ ਹੀ ਜਿਹੜੀ ਜਗ੍ਹਾ ਉਹ ਬੁੱਕ ਕਰ ਰੱਖੀ ਹੈਗੀ, ਠੀਕ ਹੈ, ਜਾਂ ਐ ਸਮਝੀਏ ਆਪਾਂ ਕਿ ਇੱਕ ਅਪੁਆਇੰਟਮੈਂਟ ਹੈ ਜਿਹੜੀ ਉਹ ਲੈ ਰੱਖੀ ਹੈਗੀ ਮਹਿਕਮੇ ਵੱਲੋਂ, ਠੀਕ ਹੈ ਨਾ, ਵੀ 16 ਨਵੰਬਰ ਨੂੰ ਬਕਾਇਦਾ ਉਹਦੇ ਵਿੱਚ ਲਿਖਿਆ ਗਿਆ ਵੀ 16 ਨਵੰਬਰ ਨੂੰ ਵੀ ਬਈ ਜਿਹੜੇ ਪੰਜਾਬ ਪੁਲਿਸ ਦੇ ਕਾਂਸਟੇਬਲ ਨੇਗੇ, ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਨੇ ਜਿਹੜੇ ਉਹ ਦਿੱਤੇ ਜਾਣੇ ਨੇਗੇ, ਠੀਕ ਹੈ ਨਾ। ਉਸ ਤੋਂ ਬਾਅਦ 'ਚ ਇੱਕ ਲੈਟਰ ਆਪਣੇ ਕੋਲ ਹੋਰ ਹੈਗਾ, ਨੈਕਸਟ ਆਪਾਂ ਉਹ ਦੇਖਦੇ ਹਾਂ ਉਹਦੇ ਵਿੱਚ ਕੀ ਹੈਗਾ। ਉਹਦੇ ਵਿੱਚ ਵੀ ਪੂਰਾ ਆਪਾਂ ਨੂੰ ਕਲੀਅਰ ਹੋ ਜਾਊਗਾ, ਠੀਕ ਹੈ। 100% ਨੇ ਜਿਹੜੇ ਇਹ, ਠੀਕ ਹੈ, ਸਹੀ ਨਿਊਜ਼ ਹੈਗੀ, ਠੀਕ ਹੈ, 100% ਓਰੀਜਨਲ ਨਿਊਜ਼ ਨੇਗੀਆਂ, ਠੀਕ ਹੈ, ਕੋਈ ਫੇਕ ਨਹੀਂ ਹੈਗਾ ਇਹਦੇ ਵਿੱਚ। ਤੁਹਾਨੂੰ ਵਧੀਆ ਗੱਲ ਹੈ, ਠੀਕ ਹੈ, ਸਾਰੇ ਵਧਾਈ ਦੇ ਪਾਤਰ ਨੇਗੇ ਜਿੰਨੇ ਵੀ ਸਟੂਡੈਂਟ ਸਿਲੈਕਸ਼ਨ ਹੋਏ ਨੇਗੇ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਣੇ ਨੇਗੇ। ਸੋ ਇਸ ਤੋਂ ਬਾਅਦ ਚੋਂ ਇੱਕ ਇਹ ਲੈਟਰ ਆਇਆ ਤੁਹਾਡੇ ਕੋਲ, ਠੀਕ ਹੈ, ਇਹ ਓਰੀਜਨਲ ਲੈਟਰ ਹੈਗਾ ਸਾਈਟ 'ਤੇ ਬਿਲਕੁਲ, ਠੀਕ ਹੈ ਨਾ, ਤੋ ਤੁਹਾਡੇ ਕੋਲੇ ਪਹੁੰਚ ਵੀ ਗਿਆ ਹੋਊਗਾ, ਠੀਕ ਹੈ। Regarding issuing appointment letter in newly ਕਹਿੰਦਾ ਰਿਕਰੂਟਮੈਂਟ ਕਾਂਸਟੇਬਲ ਔਨ 16/11, ਠੀਕ ਹੈ, ਇੱਥੇ ਵੀ 16/11 ਡੇਟ ਇਹਨਾਂ ਨੇ ਦਿੱਤੀ ਹੋਈ ਹੈਗੀ, 16/11/24, ਟੈਗੋਰ ਨਗਰ, ਠੀਕ ਹੈ, ਟੈਗੋਰ ਨਗਰ ਚੰਡੀਗੜ੍ਹ ਦੇ ਵਿੱਚ ਹੈਗਾ। ਮੀਟਿੰਗ ਥੋ ਵੀਸੀ ਔਨ ਕਹਿੰਦਾ 13/11/24, 13/11 ਨੂੰ ਜਿਹੜੀ ਮੀਟਿੰਗ ਹੋਈ ਸੀਗੀ 11 AM ਤੇ, ਠੀਕ ਹੈ ਨਾ। ਸੋ kindly retract to subject cadre have, ਠੀਕ ਹੈ। ਉਸ ਤੋਂ ਬਾਅਦ ਚੋਂ ਕਹਿ ਦਈਏ ਤਾਂ ਆਪਾਂ ਤੁਹਾਨੂੰ ਜਿਹੜਾ ਜਿੱਥੇ ਤੁਹਾਡਾ ਫੰਕਸ਼ਨ ਹੋਣਾ ਜਾਂ ਲੈਟਰ ਮਿਲਣੇ ਨੇਗੇ, ਠੀਕ ਹੈ, ਉਹਦੀ ਵੀ ਜਗ੍ਹਾ ਇਹਨਾਂ ਨੇ ਫਿਕਸ ਕੀਤੀ ਹੋਈ ਹੈਗੀ, ਠੀਕ ਹੈ। ਟੈਗੋਰ ਨਗਰ ਸੈਕਟਰ 18 20 ਸ਼ਾਇਦ ਚੰਡੀਗੜ੍ਹ, ਇਸ ਤਰ੍ਹਾਂ ਲਿਖਿਆ ਹੈਗਾ, ਠੀਕ ਹੈ। 16 ਨਵੰਬਰ 2024 ਨੂੰ is being organization on the occasion issuing appointment letter to the newly recruitment constable Punjab Police, ਠੀਕ ਹੈ ਨਾ। ਇਹ ਵੀ ਤੁਹਾਨੂੰ ਇੱਕ ਜਿਹੜੇ ਜਗ੍ਹਾ ਦੱਸੀ ਹੋਈ ਹੈ, ਠੀਕ ਹੈ, ਬਾਕੀ ਤੁਹਾਨੂੰ ਮੇਲਾਂ ਆ ਗਈਆਂ ਹੋਣਗੀਆਂ, ਠੀਕ ਹੈ ਨਾ। ਸੋ ਇੱਕ ਬਹੁਤ ਵਧੀਆ ਗੱਲ ਹੈਗੀ, ਠੀਕ ਹੈ। ਇੱਕ ਹੋਰ ਵੀ ਬੱਚੇ ਹਨ ਆਪਣੇ ਜਿਹੜੇ PSPCL ਦੇ ਵਿੱਚ, ਠੀਕ ਹੈ, PSPCL ਦੇ ਵਿੱਚ ਵੀ ਸ਼ਾਇਦ ਉਹਨਾਂ ਲਈ ਵੀ ਕੁਛ ਸ਼ਾਇਦ ਖੁਸ਼ਖਬਰੀ ਹੋ ਸਕਦੀ ਹੈਗੀ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੂੰ, ਹੈ ਨਾ, ਕੋਈ ਅਪੀਲ ਦੇ ਥਰੂ ਜਾਂ ਕਿਵੇਂ ਵੀ ਆਪਾਂ ਕਹਿ ਦਈਏ ਨਾ, ਸਰਕਾਰ ਨੇ ਇਹਨਾਂ ਨੂੰ ਪਹਿਲਾਂ ਲੈਟਰ ਦੇਣ ਦਾ ਜੋ 24 ਤੋਂ 11 ਸੀਗਾ, ਠੀਕ ਹੈ, 24 ਤੋਂ 30 ਸੀਗਾ, ਅਤੇ ਬਟ ਇਹਨਾਂ ਨੂੰ ਪਹਿਲਾਂ, ਹੈ ਨਾ, 16 ਨੂੰ ਬੁਲਾਇਆ ਗਿਆ, ਤਾਂ ਸ਼ਾਇਦ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ 2500, ਜਿਹੜੇ 2500 ALM ਦੀਆਂ ਭਰਤੀਆਂ ਨਿਕਲੀਆਂ ਸੀ PSPCL ਵਿੱਚ, ਸ਼ਾਇਦ ਉਹਨਾਂ ਨੂੰ ਵੀ ਸ਼ਾਇਦ ਕੋਈ ਨਾ ਕੋਈ ਮੌਕਾ ਸ਼ਾਇਦ ਮਿਲ ਸਕਦਾ ਹੈ। ਅਤੇ ਮੈਂ ਚਾਹੁੰਦਾ ਵੀ ਸ਼ਾਇਦ ਉਹ ਬੰਦੇ, ਹੈ ਨਾ, ਸਾਥੀ ਆਪਣੇ ਰਾਬਤਾ ਕਾਇਮ ਕਰਨ ਬੋਰਡ ਦੇ ਨਾਲ, ਠੀਕ ਹੈ ਨਾ, ਕਿਉਂਕਿ ਸ਼ਾਇਦ ਥੋੜ੍ਹਾ ਬਹੁਤ ਕੋਡ ਆਫ ਕੰਡਕਟ ਦਾ ਵੀ ਹੈਗਾ ਇਸ਼ੂ, ਵੋਟਾਂ ਦਾ ਵੀ ਹੈਗਾ, ਹੈ ਨਾ। ਬਟ ਜੇ ਕੋਸ਼ਿਸ਼ ਕਰਨ ਸ਼ਾਇਦ ਉਹ ਪਹਿਲਾਂ ਉਹਨਾਂ ਨੂੰ ਵੀ ਸ਼ਾਇਦ ਦਿੱਤੇ ਜਾ ਸਕਦੇ ਨੇ ਜਾਂ ਮਨਜ਼ੂਰੀ ਵਗੈਰਾ, ਹੈ ਨਾ, ਕੁਛ ਵੀ ਮਿਲ ਸਕਦਾ ਹੈਗਾ। ਸੋ ਇਹ ਸੀਗਾ ਅੱਜ ਦਾ ਆਪਣਾ ਟੋਪਿਕ, ਠੀਕ ਹੈ। ਬਹੁਤ ਵਧੀਆ ਗੱਲ ਹੈਗੀ, ਹੈ ਨਾ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈਗੀ। ਸੋ ਸਾਰੇ ਹੀ ਜਿੰਨੇ ਕੈਂਡੀਡੇਟ ਨੇਗੇ ਵਧਾਈ ਦੇ ਪਾਤਰ ਨੇਗੇ। ਸੋ ਮਿਲਾਂਗੇ ਅੱਜ ਤੋਂ ਨੈਕਸਟ ਵੀਡੀਓ ਦੇ ਨਾਲ।